Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਇੱਕ ਨੌਜਵਾਨ ਜੋ ਕਿ ਪਰਿਵਾਰ ਦੀ ਭਲਾਈ ਦੇ ਲਈ ਰੋਜੀ ਰੋਟੀ ਦੀ ਖਾਤਰ ਵਿਦੇਸ਼ ਗਿਆ ਸੀ, ਪਰ ਉਸ ਨੂੰ ਵਾਪਸ ਮੁੜਨਾ ਨਸੀਬ ਨਹੀਂ ਹੋਇਆ। ਤਾਂ ਦੱਸ ਦਈਏ ਕਿ ਮਾਪਿਆਂ ਦਾ ਇਕਲੌਤਾ ਸਹਾਰਾ ਇਸ ਦੁਨੀਆ ਤੋਂ ਗਿਆ, ਤਾਂ ਹੁਣ ਮ੍ਰਿਤਕ ਦੇਹ ਜਦੋਂ ਪੰਜਾਬ ਪਰਤਿਆ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸ ਦਈਏ ਕਿ ਐਸਪੀ ਓਬਰਾਏ ਦੇ ਯਤਨਾਂ ਦੇ ਸਦਕਾ ਤੇ ਸਹਾਇਤਾ ਦੇ ਸਦਕਾ ਇਸ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਂਦਾ ਗਿਆ, ਪਰ ਹੁਣ ਪਰਿਵਾਰਕ ਮੈਂਬਰਾਂ ਦਾ ਜੋ ਸਹਾਰਾ ਸੀ ਉਹੀ ਇਸ ਦੁਨੀਆ ਤੋਂ ਚਲਾ ਗਿਆ ਵਾ। ਤਾਂ ਦੱਸ ਦਈਏ ਕਿ ਪਰਿਵਾਰ ਦੇ ਵੱਲੋਂ ਤੇ ਰਿਸ਼ਤੇਦਾਰਾਂ, ਸਾਕ ਸੰਬੰਧੀਆਂ ਦੇ ਵੱਲੋਂ ਮਦਦ ਦੀ ਗੁਹਾਰ ਵੀ ਲਗਾਈ ਜਾ ਰਹੀ ਹੈ। ਤਾਂ ਦੱਸ ਦਈਏ ਕਿ ਇੱਕ ਛੱਬੀ ਸਾਲ ਦਾ ਨੌਜਵਾਨ ਰੋਜੀ ਰੋਟੀ ਕਮਾਉਣ ਦੇ ਲਈ ਦੁਬਈ ਗਿਆ ਸੀ, ਪਰ ਉੱਥੇ ਅਚਾਨਕ ਇੱਕ ਦਿਨ ਉਸਦੀ ਤਬੀਅਤ ਵਿਗੜ ਜਾਂਦੀ ਆ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ, ਪਰ ਉੱਥੇ ਉਹ ਹਾਰਟ ਅਟੈਕ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਆ। ਤਾਂ ਦਿਲ ਦਾ ਦੌਰਾ ਪੈਣ ਕਾਰਨ ਉਸ ਨੌਜਵਾਨ ਦੀ ਮੌਤ ਹੋਈ, ਜਿਸ ਤੋਂ ਬਾਅਦ ਹੁਣ ਮ੍ਰਿਤਕ ਦੇਹ ਆ ਜੋ ਉਹ ਸੰਸਥਾਵਾਂ ਦੀ ਮਦਦ ਦੇ ਜ਼ਰੀਏ ਪੰਜਾਬ ਲਿਆਂਦੀ ਗਈ ਆ। ਦੱਸਦੀ ਕਿ ਨੌਜਵਾਨ ਹੁਸ਼ਿਆਰਪੁਰ ਜ਼ਿਲ੍ਹੇ ਦੀ ਤਹਿਸੀਲ ਗੜ੍ਹਸ਼ੰਕਰ ਨੇੜਲੇ ਪਿੰਡ ਲਹਿਰਾ ਦੇ ਨਾਲ ਸੰਬੰਧਿਤ ਸੀ। ਛੱਬੀ ਸਾਲ ਦਾ ਨੌਜਵਾਨ ਧਰਮਵੀਰ ਕਮਾਈ ਦੇ ਖਾਤਰ, ਰੋਜੀ ਰੋਟੀ ਦੇ ਖਾਤਰ ਦੁਬਈ ਗਿਆ ਸੀ, ਪਰ ਉੱਥੇ ਜਾ ਕੇ ਉਸ ਦੀ ਇੱਕ ਦਿਨ ਅਚਾਨਕ ਸਿਹਤ ਵਿਗੜਦੀ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਜਿਹੜੀ ਹੋ ਜਾਂਦੀ ਹੈ। ਤਾਂ ਹੁਣ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹੀ ਨੌਜਵਾਨ ਪਰਿਵਾਰ ਦਾ ਇਕਲੌਤਾ ਸਹਾਰਾ ਸੀ, ਕੰਮ ਕਰਨ ਵਾਲਾ ਸੀ। ਦੱਸਦੇ ਕਿ ਕਰੀਬ ਪਿਛਲੇ ਪੰਜ ਸਾਲਾਂ ਤੋਂ ਇਹ ਨੌਜਵਾਨ ਦੁਬਈ ਦੇ ਵਿੱਚ ਜੋ ਕੰਮਕਾਰ ਕਰ ਰਿਹਾ ਸੀ ਤੇ ਆਪਣੇ ਪਰਿਵਾਰ ਦਾ ਖਰਚਾ ਚੱਕ ਰਿਹਾ ਸੀ, ਪਰ ਹੁਣ ਅਚਾਨਕ ਸਿਹਤ ਖਰਾਬ ਹੋਣ ਮਗਰੋਂ ਉਸ ਦੀ ਮੌਤ ਹੋਈ ਆ। ਦੱਸਦੇ ਕਿ ਸਤਾਰਾਂ ਜੁਲਾਈ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਸਤਾਰਾਂ ਜੁਲਾਈ ਨੂੰ ਉਸ ਦੀ ਮੌਤ ਹੋਈ ਸੀ, ਜਿਸ ਤੋਂ ਬਾਅਦ ਹੁਣ ਉਸ ਦੀ ਮ੍ਰਿਤਕ ਦੇਹ ਆ ਜੋ ਉਸ ਨੂੰ ਪੰਜਾਬ ਲਿਆਂਦਾ ਗਿਆ ਵਾ। ਤਾਂ ਇਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਰਿਵਾਰਕ ਮੈਂਬਰ ਜੋ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਪਹੁੰਚੇ ਸਨ ਤਾਂ ਉਹ ਰੋ ਰੋ ਕੇ ਆਪਣੇ ਪੁੱਤ ਨੂੰ ਯਾਦ ਕਰ ਰਹੇ ਸੀ। ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਪਰਿਵਾਰਕ ਮੈਂਬਰ ਇੱਥੇ ਰੋਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਇਹ ਨੌਜਵਾਨ ਹੁਸ਼ਿਆਰਪੁਰ ਜ਼ਿਲ੍ਹੇ ਦੀ ਤਹਿਸੀਲ ਗੜ੍ਹਸ਼ੰਕਰ ਦੇ ਨੇੜਲੇ ਪਿੰਡ ਲਹਿਰਾ ਦੇ ਨਾਲ ਸੰਬੰਧਿਤ ਸੀ। ਤਾਂ ਛੱਬੀ ਸਾਲ ਦੇ ਨੌਜਵਾਨ ਦੀ ਦੁਬਈ ਦੇ ਵਿੱਚ ਮੌਤ ਹੋਈ ਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਰਿਵਾਰਕ ਮੈਂਬਰ ਇਸ ਇਸ ਸਮੇਂ ਵਿਰਲਾਪ ਕਰਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਰਿਹਾ ਤੇ ਪਰਿਵਾਰ ਦੀ ਆਰਥਿਕ ਤੌਰ ਤੇ ਵੀ ਜੇ ਹੋ ਸਕਦਾ ਤਾਂ ਸਹਾਇਤਾ ਕੀਤੀ ਜਾਵੇ।
ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਅਸੀਂ ਪਿੰਡ ਲਹਿਰਾ ਤੋਂ ਆਏ ਹਾਂ ਜੀ, ਗੜ੍ਹਸ਼ੰਕਰ ਲਾਗੇ ਤੋਂ ਜੀ। ਸਾਡੇ ਬੱਚੇ ਦੀ ਬਾਹਰ ਦੁਬਈ ਦੇ ਵਿੱਚ ਧਰਮਵੀਰ ਦੀ ਡੈਥ ਹੋ ਗਈ ਸੀਗੀ ਜੀ, ਅਤੇ ਅਸੀਂ ਉਹਨਾਂ ਦੀ ਡੈੱਡ ਬੋਡੀ ਲੈਣ ਵਾਸਤੇ ਇੱਥੇ ਅੰਮ੍ਰਿਤਸਰ ਏਅਰਪੋਰਟ 'ਤੇ ਆਏ ਹਾਂ ਜੀ। ਸਾਡੀ ਬਹੁਤ ਹੈਲਪ ਕੀਤੀ ਓਬਰਾਏ ਸਾਹਿਬ ਜੀ ਨੇ, ਜਿਨ੍ਹਾਂ ਨੇ ਸਾਡੀ ਡੈੱਡ ਬੋਡੀ ਲਿਆਉਣ ਦੇ ਵਿੱਚ ਇੱਥੇ ਤੱਕ ਵੀ ਮਦਦ ਕੀਤੀ ਹੈਗੀ ਆ ਜੀ। ਦੂਸਰਾ ਸਾਨੂੰ ਇੱਥੋਂ ਐਂਬੂਲੈਂਸ ਵੀ ਉਹਨਾਂ ਨੇ ਹੀ ਸਾਨੂੰ ਲੈ ਕੇ ਦਿੱਤੀ ਆ, ਜੋ ਫ੍ਰੀ ਸੇਵਾ ਉਹਨਾਂ ਨੇ ਸ਼ੁਰੂ ਕੀਤੀ ਆ ਜੀ। ਉਹ ਐਂਬੂਲੈਂਸ ਖੜ੍ਹੀ ਆ ਜੀ, ਉਹਦੇ ਰਾਹੀਂ ਡੈੱਡ ਬੋਡੀ ਹੁਣ ਅਸੀਂ ਪਿੰਡ ਲੈ ਕੇ ਜਾਣੀ ਆ ਜੀ। ਅਸੀਂ ਬਹੁਤ ਧੰਨਵਾਦੀ ਹਾਂ ਜੀ ਓਬਰਾਏ ਸਾਹਿਬ ਦਾ, ਜਿਹੜੇ ਇੰਨੇ ਗਰੀਬਾਂ ਦਾ ਭਲਾ ਕਰ ਰਹੇ ਨੇ। ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਸਾਡੀ ਬੇਨਤੀ ਇਹੀ ਆ ਜੀ, ਉਹਦੇ ਮਾਂ ਬਾਪ ਬਹੁਤ ਬਜ਼ੁਰਗ ਨੇ, ਗਰੀਬ ਬੰਦੇ ਨੇ, ਜੇ ਕੋਈ ਹੈਲਪ ਉਹਨਾਂ ਦੀ ਹੋ ਸਕਦੀ ਹੋਵੇ ਤਾਂ ਜ਼ਰੂਰ ਕੀਤੀ ਜਾਵੇ ਜੀ। ਧੰਨਵਾਦ ਜੀ।
ਡਾਕਟਰ ਐਸ ਪੀ ਸਿੰਘ ਓਬਰਾਏ ਜਿਹੜੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੈਨੇਜਿੰਗ ਟਰਸਟੀ ਨੇ, ਉਹਨਾਂ ਦੇ- ਦੇ ਆਦੇਸ਼ਾਂ ਮੁਤਾਬਕ ਅਸੀਂ ਅ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੀ ਜਿਹੜੀ ਪੰਜਾਬ ਦੀ ਤੇ ਮਾਝਾ ਜ਼ੋਨ ਦੀ ਅੰਮ੍ਰਿਤਸਰ ਜ਼ਿਲ੍ਹੇ ਦੀ ਇਕਾਈ ਦੇ ਵੱਖ-ਵੱਖ ਅਸੀਂ ਆਗੂ ਹਾਂ ਇੱਥੇ। ਅ, ਅਸੀਂ ਇੱਥੇ ਅੱਜ ਅੰਮ੍ਰਿਤਸਰ ਹਵਾਈ ਅੱਡੇ ਤੇ ਪਹੁੰਚੇ ਹਾਂ। ਇੱਕ ਛੱਬੀ ਸਾਲ ਦਾ ਨੌਜਵਾਨ ਜਿਹੜਾ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਗੜ੍ਹਸ਼ੰਕਰ ਤਹਿਸੀਲ ਦਾ ਅ, ਇੱਕ ਲਾਗੇ ਪਿੰਡ ਸੀ ਲਹਿਰਾ, ਉੱਥੋਂ ਦਾ ਵਸਨੀਕ ਸੀਗਾ, ਅਨਮੈਰਿਡ ਸੀਗਾ ਨੌਜਵਾਨ ਇਹ। ਇਹ ਪਿਛਲੇ ਚਾਰ ਪੰਜ ਸਾਲ ਤੋਂ ਦੁਬਈ ਦੇ ਵਿੱਚ ਆਪਣੀ ਰੋਟੀ ਰੋਜ਼ੀ ਦਾ ਸਾਰਾ ਕੰਮ ਕਰ ਦੇਖਦਾ ਸੀ, ਕਰਦਾ ਸੀ ਉੱਥੇ। ਇਹ ਇਹਦੀ ਪਿਛਲੇ ਸਤਾਰਾਂ ਤਰੀਕ ਨੂੰ ਅਚਾਨਕ ਪਹਿਲਾਂ ਇਹਦਾ ਪੇਟ ਖਰਾਬ ਹੋਇਆ, ਕੋਈ ਪ੍ਰੋਬਲਮ ਆਈ, ਇਨਫੈਕਸ਼ਨ ਵਗੈਰਾ। ਉਸ ਤੋਂ ਬਾਅਦ ਹਸਪੀਟਲ ਐਡਮਿਟ ਕਰਵਾਇਆ। ਇਹਦੇ ਜਿਹੜੇ ਰਿਸ਼ਤੇਦਾਰ ਸੀਗੇ, ਸਾਥੀ ਸੀ ਨਾਲ ਉੱਥੇ, ਉਹਨਾਂ ਨੇ ਅ, ਉੱਥੇ ਹਸਪੀਟਲ ਦੇ ਵਿੱਚ ਹੀ ਅਚਾਨਕ ਇਸ ਨੂੰ ਅ, ਇਸ ਦੀ ਹਾਰਟ ਅਟੈਕ ਆਉਣ ਨਾਲ ਡੈਥ ਹੋ ਗਈ ਆ। ਉਹ ਡੈੱਡ ਬੋਡੀ ਜਿਹੜੀ ਉੱਥੋਂ ਭਿਜਵਾਈ ਗਈ ਸੀਗੀ ਦੁਬਈ ਤੋਂ ਇੱਥੇ ਅੰਮ੍ਰਿਤਸਰ ਏਅਰਪੋਰਟ ਤੇ। ਅਸੀਂ ਟਰਸਟ ਵੱਲੋਂ ਇੱਥੇ ਆਏ ਹਾਂ ਕਿ ਜਿਹੜੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਡਾਕਟਰ ਐਸ ਪੀ ਸਿੰਘ ਓਬਰਾਏ ਜਿਹੜੇ ਮੈਨੇਜਿੰਗ ਟਰਸਟੀ ਨੇ, ਉਹਨਾਂ ਜਿਹੜੀ ਇੱਥੇ ਇੱਕ ਫ੍ਰੀ ਮੁਫਤ ਐਂਬੂਲੈਂਸ ਸੇਵਾ ਸ਼ੁਰੂ ਕੀਤੀ ਆ। ਇਹੋ ਜਿਹੇ ਜਿਹੜੇ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਇੱਥੋਂ ਉਹਨਾਂ ਦੀ ਅ, ਨੇੜਲਿਆਂ ਦੀ ਡੈੱਡ ਬੋਡੀਜ਼ ਜਿਹੜੀਆਂ ਉਹਨਾਂ ਦੇ ਘਰਾਂ ਤੱਕ ਪਹੁੰਚਾਉਣ ਲਈ, ਉਹ ਇੱਥੋਂ ਅਸੀਂ ਅੱਜ ਅ, ਲੈ ਕੇ ਹੈਂਡਓਵਰ ਕਰਨੀ ਆ ਪਰਿਵਾਰ ਨੂੰ। ਪਰਿਵਾਰ ਦੇ ਨਾਲ ਮੈਂਬਰ ਆਏ ਨੇ, ਲੜਕੇ ਦੇ ਜਿਹੜਾ ਮ੍ਰਿਤਕ ਲੜਕਾ ਧਰਮਵੀਰ, ਉਹਦੇ ਚਾਚਾ ਜੀ ਆਏ ਨੇ, ਮਾਮਾ ਜੀ ਆਏ ਨੇ, ਹੋਰ ਰਿਸ਼ਤੇਦਾਰ ਆਏ ਨੇ, ਪਿੰਡੋਂ ਆਏ ਨੇ, ਨੇੜਲੇ ਲਾਗੇ ਇਲਾਕੇ ਤੋਂ ਆਏ ਨੇ। ਸੋ ਅਸੀਂ ਸਾਰੇ ਅ, ਉਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ। ਅਸੀਂ ਇਸ ਦੁੱਖ ਦੀ ਘੜੀ ਉਹਨਾਂ ਦੇ ਨਾਲ ਸ਼ਰੀਕ ਵੀ ਹਾਂ ਤੇ ਜਿਵੇਂ ਇਹਨਾਂ ਨੇ ਕਿਹਾ ਕਿ ਓਬਰਾਏ ਸਾਹਿਬ ਨੂੰ ਅ, ਜਿਹੜਾ ਅ, ਕੁਝ ਨਾ ਕੁਝ ਹੋਰ ਪਰਿਵਾਰ ਦੀ ਮਾਇਕ ਮਦਦ ਕੀਤੀ ਜਾਵੇ, ਉਹ ਅਸੀਂ ਓਬਰਾਏ ਸਾਹਿਬ ਤੱਕ ਸਾਰੀ ਗੱਲ ਪਹੁੰਚਾ ਦੇਵਾਂਗੇ।
ਹਾਂਜੀ ਭਾਜੀ।